ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਸਭ ਤੋਂ ਪਹਿਲਾਂ ਬਾਜ਼ਾਰ 'ਚ ਗੱਤਾ ਚੱਕ ਰਹੇ ਹਾਂ ਸ਼ਰਮਾ ਬੂਟ ਹਾਊਸ Sherpur, ਉਹਨਾਂ ਦੀ ਦੁਕਾਨ ਤੋਂ। ਉਹ ਵੀਰਾ ਉੱਪਰੋਂ ਸਿੱਟੀ ਜਾਂਦਾ ਗਾ ਗੱਤਾ, ਅਤੇ ਆਪਾਂ ਹੁਣ ਇਹਦਾ ਬਣਾਵਾਂਗੇ ਗੱਤੇ ਦਾ ਪਲੰਦਾ ਇੱਕ। ਇਹਦਾ ਵਜਨ ਹੋ ਗਿਆ ਜੀ ਗੱਤੇ ਦਾ ਵੱਡੇ ਦਾ ਗਿਆਰਾਂ ਕਿਲੋ ਅੱਠ ਸੌ ਗ੍ਰਾਮ। ਦੋ ਗੱਤੇ ਦੇ ਆਪਾਂ ਇਹਨਾਂ ਦੇ ਭਰੇ ਨੇ ਬੋਰੇ, ਇੱਕ ਦਾ ਥੋੜ੍ਹਾ ਗੱਤਾ, ਇੱਕ 'ਚ ਜ਼ਿਆਦਾ ਗਾ, ਸਾਢੇ ਕੁ ਤਿੰਨ ਕਿਲੋ ਇਹ 'ਚ ਹੈਗਾ ਅਤੇ ਆਹ ਦੂਸਰਾ ਬੋਰਾ ਇਹ 'ਚ ਥੋੜ੍ਹਾ ਵੱਧ ਆ ਗੱਤਾ, ਇਹ ਹੋ ਗਿਆ ਸਾਢੇ ਦਸ ਗਿਆਰਾਂ ਕਿਲੋ ਦਾ। ਉਸ ਤੋਂ ਬਾਅਦ ਆ ਗਏ ਜੀ ਆਪਾਂ ਕਰਿਆਨੇ ਵਾਲੀ ਦੁਕਾਨ 'ਤੇ। ਆਹ ਗੱਤਾ ਆਪਾਂ ਭੰਨ ਲਏ ਡੱਬੇ, ਸਾਰੇ ਡੱਬੇ ਭੰਨ ਕੇ ਹੁਣ ਆਪਾਂ ਇਹ ਪਲੰਦਾ ਕਰ ਲਿਆ ਤਿਆਰ। ਇਹਦਾ ਕਰਦੇ ਹਾਂ ਵਜਨ। ਇਹ ਗੱਤਾ ਹੋ ਗਿਆ ਜੀ ਤੇਰ੍ਹਾਂ ਕਿਲੋ ਤਿੰਨ ਸੌ ਗ੍ਰਾਮ। ਉਸ ਤੋਂ ਬਾਅਦ ਆ ਗਏ ਜੀ ਆਪਾਂ ਹਰੀ ਧਾਵਾ ਜੀ ਦੀ ਦੁਕਾਨ 'ਤੇ। ਉਹ ਮੁੰਡਾ ਗੱਤਾ ਸਿੱਟ ਰਿਹਾ ਹੇੜੀ ਵਾਲਾ ਗੁਰਤੇਜ ਉੱਪਰੋਂ। ਹੁਣ ਆਪਾਂ ਇਹਦਾ ਬਣਾਵਾਂਗੇ ਗੱਤੇ ਦਾ ਇੱਕ ਪਲੰਦਾ। ਅਤੇ ਆ ਜਿਹੜਾ ਬਰੀਕ ਗੱਤਾ ਗਾ ਇਹਨਾਂ ਦਾ ਬੋਰਿਆਂ 'ਚ ਪਾਇਆ ਪਿਆ ਗਾ, ਦੋ ਇਹਨਾਂ ਦੇ ਬੋਰੇ ਨੇਗੇ। ਹੁਣ ਆਪਾਂ ਸਾਰਾ ਮਾਲ ਕਰ ਲਿਆ ਤਿਆਰ। ਵੱਡਾ ਗੱਤਾ ਆਪਾਂ ਸਭ ਤੋਂ ਪਹਿਲਾਂ ਜੋਖਾਂਗੇ ਪਲੰਦੇ ਵਾਲਾ, ਇਹਦਾ ਕਿੰਨਾ ਵਜਨ ਆ। ਇਹ ਸਾਢੇ ਵੀਹ ਕਿਲੋ ਦਾ ਇੱਕ ਪਲੰਦਾ ਹੋ ਗਿਆ। ਬਾਕੀ ਹੁਣ ਤੋਲਾਂਗੇ ਬੋਰੇ ਵਾਲੇ ਗੱਤੇ। ਸੋ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਲਾਇਕ, ਸ਼ੇਅਰ, ਕਮੈਂਟ ਕਰਿਆ ਕਰੋ ਜੀ। ਆਪਾਂ ਜੋ ਆਪਦਾ ਕੰਮਕਾਰ ਕਰਦੇ ਹਾਂ ਰੂਟੀਨ ਦੇ ਵਿੱਚ, ਉਹਦੀ ਵੀਡੀਓ ਬਣਾ ਕੇ ਫੇਸਬੁੱਕ, YouTube 'ਤੇ ਪਾਉਂਦੇ ਹੁੰਦੇ ਹਾਂ। ਆਪਣੀ ਵੱਧ ਤੋਂ ਵੱਧ ਸਪੋਰਟ ਕਰੋ ਜੀ। ਧੰਨਵਾਦ।